ਬੇਈਮਾਨ ਮੈਨੇਜਮੈਂਟ ਮੁਰਦਾਬਾਦ, ਬਿਜਲੀ ਬੋਰਡ ਦੀ ਬੇਈਮਾਨ ਮੈਨੇਜਮੈਂਟ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਝੂਠਿਆਂ ਦੀ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਬਿਜਲੀ ਕਾਮਾ ਜਿੰਦਾਬਾਦ, ਬਿਜਲੀ ਕਾਮਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਏਕਾ ਜਿੰਦਾਬਾਦ। ਆਵਾਜ਼ ਦੋ, फिर जो हमसे टकराएगा। ਪੰਜਾਬ ਸਰਕਾਰ ਮੁਰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਗੱਲ ਤੇ ਯਕੀਨ ਕਰਦੇ ਸੀਗੇ ਵੀ ਆਹ ਇਹ ਗੱਲ ਕਹਿਤੀ, ਹੁਣ ਪੂਰਾ ਉਤਰੇਗਾ। ਪਰ ਅੱਜ ਦੇ ਰਾਜਨੀਤਿਕ ਲੋਕਾਂ ਦਾ ਕਰੈਕਟਰ ਜਿਹੜਾ ਹੈ, ਬਹੁਤ ਹੀ ਹਾਸੋਹੀਣਾ ਕਰੈਕਟਰ ਹੋ ਚੁੱਕਿਆ ਤੇ ਉਹ ਗੱਲ ਤੋਂ ਭੱਜਦੇ ਐ। ਕਦੇ ਹੋਇਆ ਸੀ ਵੀ ਮੁ- ਸੱਤ ਵਾਰ ਮੀਟਿੰਗਾਂ ਦੇ ਕੇ ਵੀ ਅੱਠਵੀਂ ਵਾਰ ਵੀ ਮੁੱਕਰ ਜਾਣਾ? ਇਹ ਮੈਂ ਸਮਝਦਾ ਇਤਿਹਾਸ ਦੇ ਅੰਦਰ ਪਹਿਲੀ ਵਾਰੀ ਇਦਾਂ ਦਾ ਹੋ ਰਿਹਾ। ਤੇ ਅੱਜ ਫੇਰ ਕਹਿ ਰਿਹਾ ਹੋਵੇ, ਨਹੀਂ ਨਹੀਂ, ਕੈਬਨਿਟ ਸਬ ਕਮੇਟੀ, ਕਿਉਂਕਿ ਅੱਜ ਮੀਟਿੰਗ ਹੋ ਰਹੀ ਹੈ ਜਿਹੜੀ ਕੈਬਨਿਟ ਸਬ ਕਮੇਟੀ ਦੇ ਨਾਲ, ਉਹਦੇ ਵਿੱਚ ਠੇਕਾ ਮੁਲਾਜ਼ਮ ਮੋਰਚੇ ਵਾਲਿਆਂ ਦੀ ਵੀ ਮੀਟਿੰਗ ਹੋ ਰਹੀ ਹੈ ਤੇ ਸੀਪੀਐਫ ਵਾਲਿਆਂ ਦੀ ਵੀ ਹੋ ਰਹੀ ਹੈ, ਇੱਕ ਅਧਿਆਪਕਾਂ ਦੀ ਹੋ ਰਹੀ ਹੈ, ਚਾਰ ਜਥੇਬੰਦੀਆਂ ਦੀ, ਜਿਹਦੇ ਸਾਨੂੰ ਵੀ ਪੰਜਾਬ ਤੇ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਪਹਿਲਾਂ ਕਰ ਚੁੱਕੇ ਹੋਈਏ ਤੇ ਜਿਹੜਾ ਡਿਸੀਜਨ ਮੇਕਰ ਨਾ ਹੋ, ਮੰਤਰੀ ਦੀ ਅਗਵਾਈ ਵਾਲੀ ਕਮੇਟੀ ਨਾਲ ਮੀਟਿੰਗ ਕਰਨ ਦਾ ਕੋਈ ਮਤਲਬ ਨਹੀਂ ਬਣਦਾ, ਕੋਈ ਉਹਦਾ ਲਾਭ ਕੋਈ ਨਹੀਂ ਹੈ। ਇਸ ਜਿੱਥੇ ਅੱਜ ਸਾਲ ਦੋ ਹਜ਼ਾਰ ਚੌਵੀ ਚੱਲ ਰਿਹਾ ਹੋਵੇ, ਜਦੋਂ ਸਾਡਾ ਪੇ ਕਮਿਸ਼ਨ ਦੋ ਹਜ਼ਾਰ ਇੱਕੀ ਸੋਲਾਂ ਤੋਂ ਲਾਗੂ ਹੋਣਾ ਸੀਗਾ, ਪਹਿਲਾਂ ਹੀ ਜਾ ਕੇ ਇਹਨਾਂ ਨੇ ਇੱਕੀ ਦੇ ਜਾ ਕੇ ਬਾਕੀ ਜਿਹੜੇ ਪੱਤੇ, ਸਾਰੇ ਪੱਤੇ ਬੰਦ ਕਰਕੇ ਰੱਖ ਦਿੱਤੇ ਹੈ। ਅੱਜ ਇਹਨਾਂ ਇਹ
ਹਾਂਜੀ ਪ੍ਰਧਾਨ ਜੀ, ਆਹ ਤਿੰਨ ਦਿਨਾਂ ਹੜਤਾਲ ਸੀਗੀ ਚੱਲਦੀ ਬਿਜਲੀ ਬੋਰਡ ਮੁਲਾਜ਼ਮਾਂ ਦੀ, ਉਸ ਦੇ ਬਾਰੇ ਦੱਸੋ ਸਰ ਕਿੱਦਾਂ ਜੀ?
ਸਭ ਤੋਂ ਪਹਿਲੇ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਵਿਸ਼ੇਸ਼ ਸਮਾਂ ਕੱਢ ਕੇ ਸਾਡੇ ਕੋਲ ਤੁਸੀਂ ਆਏ ਆ। ਬਹੁਤ-ਬਹੁਤ ਤੁਹਾਡਾ ਧੰਨਵਾਦ। ਮੈਂ ਇੰਪਲਾਈ ਫੈਡਰੇਸ਼ਨ ਪ੍ਰਧਾਨ ਸਿਟੀ ਡਿਵੀਜ਼ਨ ਸੁਨੀਲ ਕੁਮਾਰ। ਸਾਡੀਆਂ ਲਗਾਤਾਰ ਜਿਹੜੀਆਂ ਮੁਲਾਜ਼ਮਾਂ ਦੀਆਂ ਲਟਕ ਰਹੀਆਂ ਮੰਗਾਂ, ਜੋ ਪੰਜਾਬ ਸਰਕਾਰ ਮੰਨ ਤਾਂ ਗਈਆਂ ਆ, ਪਰ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰ ਰਹੀਆਂ। ਇਸ ਤੋਂ ਲੱਗਦਾ ਆ ਵੀ ਇਹ ਪਿਛਲੀਆਂ ਸਰਕਾਰਾਂ ਵਾਂਗੂ ਇਹ ਵੀ ਧੋਖੇਬਾਜ਼ ਮੈਨੂੰ ਲੱਗਦੀਆਂ ਹੈ।
ਸਰ, ਜਿਹੜੀ ਤੁਹਾਡੀ ਮੀਟਿੰਗ ਹੋਈ ਆ ਸੀਐਮ ਦੇ ਨਾਲ, ਕਿੱਦਾਂ ਦੀ ਰਹੀ ਉਹ ਮੀਟਿੰਗ?
ਮੀਟਿੰਗਾਂ ਤਾਂ ਲਗਾਤਾਰ ਚੱਲਦੀਆਂ ਆ ਰਹੀਆਂ ਆ, ਪਰ ਉਹ ਬੇਸਿੱਟਾ ਹੀ ਆ, ਉਹ ਲਾਰੇਬਾਜ਼ੀ ਆ। ਜਿੰਨਾ ਚਿਰ ਇਹ ਇਸ ਚੀਜ਼ ਦਾ ਨੋਟੀਫਿਕੇਸ਼ਨ ਨਹੀਂ ਕਰਦੇ, ਓਨਾ ਚਿਰ ਤਾਂ ਇਹ ਇਹਨੂੰ ਕੋਈ ਸਮਝਿਆ ਨਹੀਂ ਜਾ ਸਕਦਾ।
ਸਰ, ਇਹ ਹੜਤਾਲ ਹੁਣ ਜਾਰੀ ਰਹੇਗੀ ਕਿ ਅੱਜ ਤੋਂ ਖਤਮ ਹੋ?
ਹਾਂਜੀ, ਸਾਡਾ ਹੁਣੀ ਮੈਸੇਜ ਲੱਗਿਆ ਜੁਆਇੰਟ ਫੋਰਮ ਦਾ ਵੀ ਜਿਹੜੀ ਇਹ ਟਾਲ ਮਟੋਲ ਕਰ ਰਹੀ ਸਰਕਾਰ, ਇਹਨਾਂ ਦੀਆਂ ਜੜ੍ਹਾਂ ਹਿਲਾਉਣ ਲਈ ਤੇਰਾਂ ਤੋਂ ਸਤਾਰਾਂ ਤਰੀਕ ਤੱਕ ਲਗਾਤਾਰ ਫਿਰ ਮੁਲਾਜ਼ਮ ਛੁੱਟੀ ਲੈ ਕੇ ਧਰਨੇ ਤੇ ਬੈਠਣਗੇ ਔਰ ਸਤਾਰਾਂ ਤਰੀਕ ਦਾ ਹੈੱਡ ਆਫਿਸ ਪਟਿਆਲੇ ਵਿਸ਼ਾਲ ਧਰਨਾ ਹੋਵੇਗਾ।
ਸਰ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਇਸ ਵੇਲੇ ਤੁਹਾਡੇ ਨਾਲ ਇੱਥੇ ਬੈਠੀਆਂ?
ਇਹਦੇ ਵਿੱਚ ਇੱਕ ਬੈਨਰ ਹੇਠ ਸਮੂਹ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਆ, ਜਿਸ ਵਿੱਚ ਸਾਡੇ ਰਿਟਾਇਰੀ ਸਾਥੀ ਸਾਡਾ ਬਹੁਤ ਸਮਰਥਨ ਕਰ ਰਹੇ ਆ ਔਰ ਅੱਜ ਤੋਂ ਸੀ ਐਚ ਬੀ ਜਿਹੜੇ ਕਾਮੇ ਆ, ਠੇਕੇਦਾਰੀ ਕੰਮਾਂ ਵੀ, ਉਹ ਲਗਾਤਾਰ ਹੜਤਾਲ ਤੇ ਸਾਡੇ ਨਾਲ ਜਾਣਗੇ।
ਮੇਰਾ ਨਾਮ ਕ੍ਰਿਸ਼ਨ ਗੋਪਾਲ ਹੈ ਜੀ।
ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਜਾਂ ਕਿਸ ਸੰਬੰਧੀ, ਤੁਹਾਨੂੰ ਦੱਸਿਓ ਜੀ ਜਾਣਕਾਰੀ ਦਿਓ।
ਇਹ ਸਰ, ਪਹਿਲਾਂ ਤਾਂ ਮੈਂ ਚੈਨਲ ਦਾ ਬਹੁਤ ਧੰਨਵਾਦੀ ਹਾਂ। ਸਾਡੀਆਂ ਸਾਂਝੀਆਂ ਮੰਗਾਂ, ਜਿੱਦਾਂ ਸਾਡੀ ਪਹਿਲੀ ਮੰਗ ਆ, ਕੇਂਦਰ ਤੇ ਪੰਜਾਬ ਦੇ ਜਿਹੜੇ ਸੁਰੱਖਿਆ ਫੋਰਸਜ ਆ ਉਹਨਾਂ ਨੂੰ ਸ਼ਹਾਦ ਸ਼ਹੀਦ ਦਾ ਦਰਜਾ ਦਿੰਦੇ ਆ। ਅਸੀਂ ਵੀ ਇਹ ਚਾਹੁੰਦੇ ਆ ਕਿ ਸਾਡੇ ਮੁਲਾਜ਼ਮ ਜਿਹੜੇ ਆ, ਜਦੋਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਉਹਨਾਂ ਨੂੰ ਵੀ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਜਿਹੜਾ ਉਹਨਾਂ ਦਾ ਘਰ ਦਾ ਜੀਅ ਆ ਉਹਨੂੰ ਨੌਕਰੀ ਦਿੱਤੀ ਜਾਵੇ। ਉਸ ਤੋਂ ਇਲਾਵਾ ਜਿਹੜੇ ਰਹਿੰਦੇ ਭੱਤੇ ਆ ਉਹ ਜਿਹੜੇ ਆ ਲਾਗੂ ਕੀਤੇ ਜਾਣ, ਤਨਖਾਹਾਂ ਦੇ ਵਿੱਚ ਅਨੋਮਲੀਆਂ, ਡੀਏ ਦੀਆਂ ਕਿਸ਼ਤਾਂ, ਸਟਾਫ, ਨਵੇਂ ਸਟਾਫ ਦੀ ਕ੍ਰੀਏਸ਼ਨ, ਕੱਚੇ ਕਾਮੇ ਜਿਹੜੇ ਆ ਜਿੱਦਾਂ ਸੀ ਐਚ ਬੀ ਕਾਮੇ ਆ, ਇਹਨਾਂ ਨੂੰ ਵੀ ਜਿਹੜੇ ਆ ਰੈਗੂਲਰ ਕੀਤਾ ਜਾਵੇ।
ਤੇ ਸਰ, ਹੁਣ ਇਹ ਹੜਤਾਲ ਕਿੱਦਾਂ ਜਾਰੀ ਰਹੇਗੀ?
ਇਹ ਹੜਤਾਲ ਜਿਹੜੀ ਆ, ਸਾਡੀਆਂ ਉੱਪਰ ਸਾਂਝੇ ਫਰੰਟ ਦਾ ਮੈਸੇਜ ਆ ਗਿਆ ਕਿ ਇਹ ਜਿਹੜੀ ਸਟ੍ਰਾਈਕ ਆ ਸਤਾਰਾਂ ਤੱਕ ਆ, ਉਹ ਤੋਂ ਬਾਅਦ ਹੈੱਡ ਆਫਿਸ ਪਟਿਆਲੇ ਧਰਨਾ ਆ। ਇਹਦੇ ਨਾਲ ਦੀ ਨਾਲ ਪੰਜਾਬ ਏਟਕ ਦਾ ਸਮਰਥਨ ਵੀ ਸਾਨੂੰ ਮਿਲ ਗਿਆ ਹੈਗਾ, ਕਿਸਾਨ ਸਭਾਵਾਂ ਦਾ ਵੀ ਸਮਰਥਨ ਮਿਲ ਰਿਹਾ ਆ ਤੇ ਪਟਵਾਰੀ ਯੂਨੀਅਨ ਦਾ ਵੀ ਮਿਲ ਗਿਆ ਜੀ। ਤੇ ਉਹਦੇ ਨਾਲ ਦੀ ਨਾਲ ਜਦ ਸੀ ਐਚ ਬੀ ਕਾਮਿਆਂ ਦਾ ਵੀ ਬੋਰਡ ਦੇ ਵਿੱਚ ਜਿਹੜੀਆਂ ਅਕਾਊਂਟਸ ਦੀਆਂ ਜਥੇਬੰਦੀਆਂ ਕੰਮ ਕਰ ਰਹੀਆਂ, ਉਹਨਾਂ ਦਾ ਵੀ ਸਮਰਥਨ ਮਿਲ ਰਿਹਾ।
ਹੁਣ ਜੇ ਹੜਤਾਲ ਦੌਰਾਨ ਜੇ ਕਿਤੇ ਫਾਲਟ ਪੈਂਦਾ ਜਾਂ ਕੋਈ ਵੱਡਾ ਫਾਲਟ, ਉਹਦੇ ਬਾਰੇ ਵੀ।
ਇਹ ਗੌਰ ਸਰਕਾਰ ਦੀ ਜ਼ਿੰਮੇਵਾਰੀ, ਪਾਵਰਕਾਮ ਦੀ ਜ਼ਿੰਮੇਵਾਰੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਅਸੀਂ ਇਹਨਾਂ ਨੂੰ ਪਹਿਲਾਂ ਮੰਗ ਪੱਤਰ ਦੇ ਵਿੱਚ ਹੀ ਕਹਿ ਚੁੱਕੇ ਹਾਂ ਕਿ work to rule, work to rule ਹੈ ਕਿ ਜਿਹੜਾ ਸਾਡਾ ਕੰਮ ਆ ਉਹ ਅੱਠ ਘੰਟੇ ਕੰਮ ਕਰੇਗਾ, ਉਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਗਰ ਕੋਈ ਕੰਮ ਆ ਜਿਹੜਾ ਨਹੀਂ ਵੀ ਚੱਲਦੇ ਕੰਮ 'ਚ ਵੀ ਜਾ ਜਾਣਾ ਚਾਹੁੰਦਾ ਆ, ਉਹ ਲੌਗ ਦੇ ਬੁੱਕ ਦੇ ਉੱਤੇ ਜਾਏਗਾ ਕਿ ਮੈਂ ਸਟ੍ਰਾਈਕ ਤੇ ਜਾ ਰਿਹਾ, ਉਹ ਤੋਂ ਬਾਅਦ ਅਗਲੀ ਜ਼ਿੰਮੇਵਾਰੀ ਜਿਹੜੀ ਆ ਮੈਨੇਜਮੈਂਟ ਦੀ ਹੈ।
ਸਾਡੇ ਖਜ਼ਾਨੇ ਦਾ ਮੂੰਹ ਕਿਹੜੇ ਪਾਸੇ ਹੈ, ਖਜ਼ਾਨੇ ਦਾ ਪੈਸਾ ਤੁਸੀਂ ਖਰਚਣਾ ਕਿਹੜੇ ਪਾਸੇ ਚਾਹੁੰਦੇ ਹੋ? ਅੱਜ ਖਜ਼ਾਨੇ ਦਾ ਮੂੰਹ ਇਹਨਾਂ ਦੀ ਆਪਣੀਆਂ ਤਿਜੋਰੀ, ਇਹ ਕਮੇਟੀ ਫੈਸਲਾ ਕਰੇਗੀ ਵੀ ਜਿਹੜੇ ਇਹਨਾਂ ਨੂੰ ਭੱਤੇ ਮਿਲਦੇ ਆ ਵੀ ਉਹਨਾਂ ਨੂੰ ਡਬਲ ਕਰਨਾ। ਸਾਡੇ ਲਈ ਕਮਿਸ਼ਨ ਬੈਠੇ ਪੰਜ ਪੰਜ ਸਾਲ, ਇਹਨਾਂ ਲਈ ਇੱਕ ਕਮੇਟੀ, ਇਹਨਾਂ ਦੀ ਆਪਣੀ ਕਮੇਟੀ, ਤੇ ਜਦੋਂ